ਇਹ ਬੋਤਲ 'ਚ ਆਪਾਂ ਪਰਸੋਂ ਦਵਾਈ ਪਾਈ ਸੀ ਤੇ ਮੱਖੀ ਨਾਲ ਭਰ ਗਈ ਇਹ। ਤੇ ਮੱਖੀ ਇਹ ਹੁਣ ਆਪਾਂ ਦਵਾਈ ਅੱਜ ਬ- ਬਦਲਾਂਗੇ ਤੇ ਦੁਬਾਰੇ ਨਵਾਂ ਪਾਣੀ ਪਾ ਕੇ। ਤੇ ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਦੋ ਤਿੰਨ ਪਹਿਲਾਂ ਆਪਾਂ ਮੱਖੀ ਵਾਲੀ ਦਵਾਈ ਦੇ ਟਰੈਪ ਲਾਏ, ਮੱਖੀ ਵਾਲੇ ਟਰੈਪ ਲਾਏ ਸੀਗੇ ਤੇ ਆਪਾਂ ਆਹ ਦਵਾਈ ਪਾਈ ਸੀ। ਆਪਾਂ ਇਹਦੇ ਬਾਰੇ ਦੁਬਾਰੇ ਗੱਲਬਾਤ ਕਰਾਂਗੇ ਤੇ ਕੀ ਇਹਦਾ ਰਿਜ਼ਲਟ ਹੈ, ਤੇ ਬਹੁਤ ਵੀਰ ਇਹਦੇ ਦਵਾਈ ਦਾ ਨਾਮ ਪੁੱਛਦੇ ਸੀ, ਆਪਾਂ ਉਹਦੇ ਬਾਰੇ ਵੀ ਦੱਸਾਂਗੇ। ਦੋਸਤੋ, ਜਿਹੜੇ ਮਤਲਬ ਵੀ ਮੱਖੀ ਦਾ ਕੰਮ ਹੈ, ਇਹ ਕੋਈ ਵੀ ਫਲ ਹੈ, ਅਮਰੂਦ ਹੈ, ਸਿਓ ਹੈ ਜਾਂ ਕੋਈ ਫ- ਸਬਜ਼ੀ ਹੈ, ਇਹ 'ਤੇ ਡੰਗ ਮਾਰਨਾ ਮੱਖੀ ਨੇ। ਉਹ ਡੰਗ ਮਾਰਦੀ ਹੈ ਤੇ ਉਹ ਮੱਖੀ 'ਚ ਕੀੜੇ, ਮ- ਮੱਖੀ ਦੇ ਡੰਗ ਨਾਲ ਇੱਕ ਨਾ ਤਾਂ ਫਲ ਸੁੰਗੜ ਜਾਂਦਾ ਇੱਕ ਪਾਸਿਓਂ ਤੇ ਨਾਲੇ ਉਹ 'ਚ ਕੀੜੇ ਪੈਣ ਦਾ ਵੀ ਡਰ ਰਹਿੰਦਾ, ਕੀੜੇ ਵੀ ਪੈ ਜਾਂਦੇ ਕਈ ਵਾਰੀ। ਉਸ ਵਾਸਤੇ ਆਪਾਂ ਟਰੈਪ ਲਾਏ ਸੀ ਤੇ ਬਹੁਤੇ ਵੀਰ ਇਸ ਦਵਾਈ ਦਾ ਨਾਮ ਪੁੱਛਦੇ ਸੀਗੇ ਵੀ ਕੀ ਨਾਂ ਇਹਦਾ। ਤੇ ਨਾ ਵੀ ਨਾ ਵੀਰੇ, ਇਹ ਦਵਾਈ ਹੈ ਜਿਹੜੀ ਇਹ ਕੋਈ ਨਾਮ ਤੇ ਨਹੀਂ ਆਉਂਦੀ, ਇਹ ਵਿਦਆਊਟ ਨਾਂ ਆਉਂਦੀ ਹੈ। ਇਹ ਜੇ ਤੁਸੀਂ ਲੈਣੀ ਹੈ, ਮੱਖੀ ਵਾਲੀ ਦਵਾਈ ਕਹਿ ਕੇ ਮਿਲਦੀ ਹੈ ਦੁਕਾਨਾਂ ਤੋਂ, ਤੇ ਜਾਂ ਫਰੂਟ ਫਲਾਈ ਲਿਪਰ ਆਉਂਦੇ ਆ, ਛੋਟੀਆਂ ਛੋਟੀਆਂ ਪੁੜੀਆਂ ਆਉਂਦੀਆਂ ਫਰੂਟ ਫਲਾਈ ਲਿਪਰ, ਆਪਾਂ ਉਹ ਲੈ ਸਕਦੇ ਹਾਂ ਦੁਕਾਨਾਂ ਤੋਂ। ਤੇ ਉਹਦੀ ਆਪਾਂ ਤੁਹਾਨੂੰ ਫੋਟੋ ਲਾ ਦਿਆਂਗੇ ਨਾਲ ਵੀ ਆਹ ਚੀਜ਼ ਹੈ। ਬੋ- ਚਾਰ ਬੋਤਲਾਂ 'ਚ ਇੱਕ ਲਿਪਰ ਪੈ ਜਾਂਦਾ ਹੈ ਤੇ ਉਹ ਆਪਾਂ ਘੇਰੇ ਨਾਲ ਲਾਉਣੇ ਆ। ਤੇ ਜਿਹੜਾ ਇਸ ਚੀਜ਼ ਦਾ ਰਿਜ਼ਲਟ ਆ ਉਹ ਤੁਸੀਂ ਦਿਖਾਉਂਦੇ ਤੁਹਾਨੂੰ। ਆਹ ਦੇਖੋ ਇਹਦਾ ਰਿਜ਼ਲਟ। ਇਹ ਬੋਤਲ 'ਚ ਆਪਾਂ ਪਰਸੋਂ ਦਵਾਈ ਪਾਈ ਸੀ ਤੇ ਮੱਖੀ ਨਾਲ ਭਰ ਗਈ ਇਹ। ਤੇ ਮੱਖੀ ਇਹ ਹੁਣ ਆਪਾਂ ਦਵਾਈ ਅੱਜ ਬ- ਬਦਲਾਂਗੇ ਤੇ ਦੁਬਾਰੇ ਨਵਾਂ ਪਾਣੀ ਪਾ ਕੇ ਤੇ ਨਵੀਂ ਦਵਾਈ ਪਾ ਕੇ ਲਾਵਾਂਗੇ। ਤੇ ਜੇ ਆਪਣੀ ਵੀਡੀਓ ਚੰਗੀਆਂ ਲੱਗਦੀਆਂ, ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ। ਧੰਨਵਾਦ ਦੋਸਤੋ।